ਲਓ ਜੀ ਮਿੱਤਰੋ, ਕੀ ਹਾਲ ਚਾਲ ਜੀ? ਆਪਾਂ ਪਹੁੰਚੇ ਆਪਣੀ ਪਿੰਡ ਵਾਲੀ ਨਹਿਰ। ਇਹ ਨਹਿਰ ਆ, ਠੀਕ ਆ, ਇਹਨੂੰ ਕਨਾਲ ਵੀ ਬੋਲਦੇ ਮੇ ਵੀ। ਹਾਂ, ਤੇ ਨਾਲ ਹੀ ਸੂਆ, ਉਹ ਆਪਣੀ ਪਰਲੀ ਸਾਈਡ। ਇਹ ਆਪਣਾ ਸਾਰਾ ਪਿੰਡ ਆ। ਇਹ ਹੋ ਗਈ ਨਹਿਰ ਤੇ ਉਹ ਆਪਣਾ ਕਾਲਾ ਸ਼ੇਰ ਖੜਿਆ ਆਪਣਾ, ਥੋੜਾ ਦੂਰ ਹੋ ਗਿਆ। ਚਲੋ ਕੋਈ ਆਹ ਇੱਥੋਂ ਦਾ ਨਜ਼ਾਰਾ ਹੈਗਾ ਆਪਣੀ ਦਾ। ਆਹ ਸਾਰੀ ਨਹਿਰ ਦੇਖ ਲਓ, ਹਰਿਆਲੀ ਹਰਿਆਲੀ ਆ ਪੂਰੀ। ਇਹ ਇੱਥੋਂ ਆਪਾਂ ਪਹਿਲਾਂ ਲੰਘਦੇ ਰਹੇ ਹਾਂ। ਆਹ ਪੁਲ ਵਿਚਾਰਾ ਜਿਹੜਾ ਨਾ ਕਈ ਵਾਰ ਟੁੱਟਾ ਆ, ਟਰੋਲੀਆਂ ਲੰਘਦੀਆਂ ਇਹਦੇ ਤੋਂ ਮਿੱਟੀ ਦੀਆਂ ਭਰ ਭਰ ਕੇ, ਇਹ ਤਾਂ ਟੁੱਟ ਜਾਂਦਾ ਹੈ। ਬਾਕੀ ਮਟੀਰੀਅਲ ਬਹੁਤ ਵਧੀਆ ਲਾਉਂਦੇ ਆ ਨਾ ਆਪਣੇ ਬੰਦੇ, ਤਾਂ ਕਰਕੇ ਥੋੜ੍ਹਾ ਹੋ ਜਾਂਦਾ। ਤੇ ਬਾਕੀ ਅੱਗੇ ਵੀ ਸ਼ੂਟ ਕਰਦੇ ਆ, ਉਹ ਆਪਾਂ ਤੁਹਾਨੂੰ ਵਿਖਾਵਾਂਗੇ ਹੌਲੀ ਹੌਲੀ। ਲਓ ਜੀ, ਨਵੀਂ ਆ ਗਈ ਝਾਲ। ਇਹ ਆ ਝਾਲ, ਇਹ ਇੱਥੇ ਪਾਣੀ ਰੋਕ ਵੀ ਲੈਂਦੇ ਆਪਾਂ ਜੇ ਨਾ ਅੱਗੇ ਦੇਣਾ ਹੋਵੇ, ਇੱਧਰ ਰੋਕ ਦਈਦਾ। ਆਹ ਸਾਡਾ ਮੁੰਡਾ ਝਾਲ ਤੇ ਕੰਮ ਕਰਦਾ ਪਾਣੀ ਰੋਕਣ ਦਾ। ਲਓ ਜੀ, ਅਸੀਂ ਪਹੁੰਚ ਗਏ ਝਾਲ ਤੇ। ਆ ਜਿਹੜਾ ਨਵਾਂ ਪੁਲ ਬਣਦਾ ਪਿਆ, ਇਹ ਕਟੜਾ ਵਾਲਾ ਆ, ਠੀਕ ਹੈ, ਜਿਹੜਾ ਦਿੱਲੀ ਤੋਂ ਆਉਂਦੇ ਆ। ਇਹ ਚੱਲਿਆ ਨਹੀਂ ਹੈਗਾ ਕੋਈ, ਨਿਆਲ ਪਿੰਡ ਦੱਸਦੇ ਆ, ਉਹਦੇ ਨੇੜੇ ਉਤਰਨਾ। ਦਿੱਲੀ ਤੋਂ ਫਿਰ ਤਿੰਨ ਘੰਟੇ ਲੱਗਿਆ ਕਰਨੇ, ਹੁਣ ਲੱਗਦੇ ਆ ਪੰਜ ਸਾਢੇ ਪੰਜ ਘੰਟੇ ਪਾਤੜਾਂ ਸਿਟੀ ਤੋਂ, ਠੀਕ ਜੇ। ਤੇ ਇਹ ਜਿਹੜਾ ਪੁਲ ਆ, ਆਪਣੀ ਆ ਗਈ ਝਾਲ, ਕਿੰਨਾ ਸੋਹਣਾ ਵਿਊ ਆ ਦੇਖੋ, ਹੈ ਕਿ ਨਹੀਂ ਇੱਕ ਨੰਬਰ ਮਾਹੌਲ। ਆਹ ਅੰਬ ਹੀ ਲੱਗਦਾ, ਅੰਬ ਨੂੰ ਕਿੰਨਾ ਬੂਰ ਆ ਬਈ, ਵਾਹ। ਇਹ ਨਹਿਰ ਕਰਕੇ ਆ ਸਾਰਾ ਕੁਛ।
ਆ ਬਾਈ ਜੀ ਆਪਣੇ, ਇਹਨਾਂ ਨਾਲ ਕਰਦੇ ਆ ਗੱਲਬਾਤ, ਕੀ ਕਹਿੰਦੇ ਆ। ਇਹ ਬਾਪੂ ਨੂੰ ਯਾਦ ਕਰਦੇ ਸੀਗੇ, ਬਾਪੂ ਬਾਰੇ ਗੱਲ ਕਰਦੇ ਪਏ ਆ।
ਜਦੋਂ ਵੀ ਬਾਪੂ ਮੇਰੇ ਨਾਲ ਆਉਂਦਾ ਹੁੰਦਾ ਸੀ ਦਵਾਈ ਲੈਣ, ਤੇ ਮੈਨੂੰ ਕਹਿੰਦਾ ਹੁੰਦਾ ਸੀ ਵਾਪਸ ਆਉਂਦੇ ਜਦੋਂ ਦਵਾਈ ਲੈਣ, ਹੰਮਿਆ ਵੇ ਅੰਬ ਨੂੰ ਫਲ ਕਿੰਨਾ ਪਿਆ, ਆਪਣੇ ਅੰਬਾਂ ਨੂੰ ਫਲ ਹੀ ਨਹੀਂ ਪੈਂਦਾ, ਆਪਣੇ ਅੰਬਾਂ ਨੂੰ ਫਲ ਨਹੀਂ ਪੈਂਦਾ, ਇਹ ਬਹੁਤ ਫਲ ਖਾਂਦਾ ਕਹਿੰਦਾ।
ਅੱਛਾ, ਹਾਂ, ਅੱਛਾ, ਆਹ ਅੰਬ ਦੀ। ਅੱਛਾ, ਬਾਪੂ ਕਿਹੜਾ?
ਦਾਦਾ ਅਵਤਾਰ ਸਿੰਘ।
ਅੱਛਾ, ਆਪਣਾ ਬਾਪੂ।
ਹਾਂ।
ਓਕੇ ਓਕੇ, ਗੁਰੂ ਮੰਗਟ ਲਾਹੌਰ ਵਾਲਾ।
ਹਾਂ ਹਾਂ।
ਅੱਛਾ ਅੱਛਾ
ਹੁਣ ਬਹੁਤ ਯਾਦ ਆਉਂਦੀ ਬਾਪੂ ਦੀ।
ਅੱਛਾ ਅੱਛਾ, ਚੱਲ ਬਾਬਾ ਭਲੀ ਕਰੇ, ਸਵਰਗਾਂ 'ਚ ਵਾਸਾ ਹੋਵੇ। ਅੱਛਾ, ਆਹ ਅੰਬ ਦੀ ਗੱਲ ਕਰਦਾ ਸੀ। ਲਓ ਜੀ, ਅੰਬ ਆ ਨਾ ਜਿਹੜਾ, ਇਹਨੂੰ ਨਹਿਰ ਦਾ ਪਾਣੀ ਲੱਗਦਾ। ਇਹ ਨਹਿਰ ਦੇ ਪਾਣੀ ਕਰਕੇ ਆ ਦੇਖੋ ਝਾਲ, ਪਾਣੀ ਪੂਰਾ ਸਾਫ਼ ਆ। ਕੰਕਰੀਟ ਵਾਲਾ ਟਰੱਕ ਆ।